ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਤੇ ਅੱਜ ਵਾਲਾ ਆਪਣਾ ਵਿਸ਼ਾ ਸੀਗਾ ਵੀ ਅੱਜ ਕੱਲ੍ਹ ਇੱਕ ਬੜਾ ਚਰਚਿਤ ਸਿੰਗਰ ਆ ਜਿਹੜਾ ਉਹ ਚੱਲ ਰਿਹਾ ਵਾ ਦੁੱਲਾ। ਵੀ ਚਲੋ ਕਬੱਡੀ ਦੇ ਵਿੱਚ ਤਾਂ ਬਥੇਰੇ ਦੁੱਲੇ ਹੋਏ ਆ, ਵੀ ਪੰਜਾਬੀ ਸੰਗੀਤ ਦੇ ਵਿੱਚ ਵੀ ਚਲੋ ਦੁੱਲਾ ਭੱਟੀ ਵੀ ਹੋਇਆ ਵਾ, ਪਰ ਹੁਣ ਵਾਲੇ ਟਾਈਮ 'ਤੇ ਵੀ ਇੱਕ ਪੰਜਾਬੀ ਸਿੰਗਰ ਆ ਦੁੱਲਾ, ਵੀ ਜਿਹਦਾ ਪਿੰਡ ਹੈਗਾ ਵਾ ਵੀ ਮੱਲਣ ਵਾਲਾ ਤੇ ਤਹਿਸੀਲ ਆ ਜਿਹੜੀ ਉਹ ਸ਼੍ਰੀ ਮੁਕਤਸਰ ਸਾਹਿਬ ਆ। ਵੀ ਅੱਜ ਕੱਲ੍ਹ ਇਹਦੇ ਗਾਣੇ ਆ ਜਿਵੇਂ ਬੜੇ ਚੱਲ ਰਹੇ ਆ। ਜਿਵੇਂ ਊਂ ਇਹਦੀ ਕੋਈ ਚਰਚਾ ਤਾਂ ਐਡੀ ਕੋਈ ਕਰਦਾ ਨਹੀਂ ਹੈਗਾ ਵੀ ਦੁੱਲਾ ਹੈ ਕੌਣ ਆ, ਪਰ ਵੀ ਗੱਡੀਆਂ 'ਚ ਅਕਸਰ ਹੀ ਮੈਂ ਸੁਣਦਾ ਵਾਂ ਇਹਦੇ ਗਾਣੇ ਚੱਲਦੇ, ਤੇ ਮੈਂ ਸੋਚਿਆ ਵੀ ਅੱਜ ਆਪਾਂ ਇਹਦੇ 'ਤੇ ਵੀਡੀਓ ਬਣਾਉਂਦੇ ਆ। ਵੀ ਨਾ ਹੀ ਇਹਦੀ ਕੋਈ ਇੰਟਰਵਿਊ ਹੈਗੀ ਆ ਨੈੱਟ 'ਤੇ, ਨਾ ਯੂਟਿਊਬ 'ਤੇ, ਤੇ ਬਾਹਲੇ ਲੋਕਾਂ ਨੂੰ ਪਤਾ ਨਹੀਂ ਹੈਗਾ, ਪਰ ਇਹਦੇ ਗਾਣੇ ਅਕਸਰ ਹੀ ਸੁਣੇ ਜਾਂਦੇ ਆ, ਜਿਵੇਂ ਕਿ ਡੈਫੀਨੇਸ਼ਨ, ਸਾਡੀ ਹੋ ਜੇਗੀ ਮੁਰੀਦ, ਸਾਡਾ ਔਰਾ ਦੇਖ ਕੇ, ਤੇ ਮਾਹੌਲ ਵੀ ਇੱਕ 35 ਵੀ 35 ਗਾਣਾ ਵਾ, ਤੇ ਇੱਕ ਵੀ ਕਾਫੀ ਗਾਣੇ ਜਿਵੇਂ ਇਹਦੇ ਚੱਲਦੇ ਆ। ਤੇ ਪਿੱਛੇ ਜਿਹੇ ਇਹਦੀ EP ਵੀ ਆਈ ਸੀਗੀ। ਤੇ ਜਿਵੇਂ ਵੀ ਇਹਦਾ ਪੂਰਾ ਨਾਂ ਹੈਗਾ ਵਾ ਖਾਨ ਮੱਲਣ ਵਾਲਾ, ਤੇ ਪਰ ਵੀ ਇਹ ਦੁੱਲਾ, ਇਹਨੇ ਦੁੱਲਾ ਨਾਂ ਰੱਖਿਆ ਹੋਇਆ ਵਾ ਸਟੇਜ 'ਤੇ। ਤੇ ਜਿਹੜੀ ਇਹਨੇ ਆਪਦੀ ਸਕੂਲ ਦੀ ਪੜ੍ਹਾਈ ਆ ਜਿਵੇਂ ਕਿ ਸਰਕਾਰੀ ਸਕੂਲ ਤੋਂ ਕੀਤੀ ਆ, ਤੇ ਉੱਥੇ ਵੀ ਸਕੂਲ ਦੇ ਵਿੱਚ ਜਿਵੇਂ ਹੁਣ ਤਾਂ ਪਤਾ ਨਹੀਂ ਹੈਗਾ ਵੀ ਪਹਿਲੋਂ ਪ੍ਰਾਇਮਰੀ ਸਕੂਲਾਂ ਦੇ ਵਿੱਚ ਵੀ ਬਾਲ ਸਭਾ ਜਿਹੜੀਆਂ ਉਹ ਲੱਗਦੀਆਂ ਹੁੰਦੀਆਂ ਸੀਗੀਆਂ, ਤੇ ਉੱਥੇ ਅਕਸਰ ਹੀ ਇਹ ਵੀ ਗੀਤ ਆ ਜਿਹੜੇ ਉਹ ਗਾਉਂਦਾ ਹੁੰਦਾ ਸੀਗਾ, ਤੇ ਮੈਡਮਾਂ ਇਹਨੂੰ ਉਤਸ਼ਾਹਿਤ ਕਰਦੀਆਂ ਹੁੰਦੀਆਂ ਸੀਗੀਆਂ, ਤੇ ਉੱਥੋਂ ਇਹਨੂੰ ਗਾਉਣ ਦੀ ਆ ਜਿਹੜੀ ਉਹ ਚੇਟਕ ਲੱਗੀ। ਤੇ ਫੇਰ ਜਿਵੇਂ ਗਾਂਹ ਵੱਧਦਾ ਵੱਧਦਾ ਫਿਰ ਇਹਨੇ ਕਾਲਜ ਦੇ ਵਿੱਚ ਵੀ ਗਾਇਆ, ਤੇ ਕਾਲਜ ਤੋਂ ਬਾਅਦ 'ਚੋਂ ਫਿਰ ਇਹ ਵੀ ਜਿਵੇਂ ਵੀ ਗਾਉਂਦਾ ਚਲੋ ਇਹ ਵਧੀਆ ਸੀਗਾ, ਪਰ ਇਹਨੂੰ ਵੀ ਪ੍ਰੋਡਿਊਸਰਾਂ ਦੀ, ਕੋਈ ਪੈਸੇ ਲਾਉਣ ਵਾਲੀ ਕੰਪਨੀਆਂ ਦੀ ਲੋੜ ਸੀਗੀ, ਤਾਂ ਇਹਨੇ ਜਿਵੇਂ ਕਿ ਬੜੇ ਗੇੜੇ ਕੱਢੇ, ਜਿਵੇਂ ਕਦੇ ਪਟਿਆਲੇ, ਕਦੇ ਚੰਡੀਗੜ੍ਹ। ਜਿਵੇਂ ਇੱਕ ਮੈਂ ਵੀਡੀਓ ਵੀ ਦੇਖੀ ਵੀ ਉਹ 'ਚ ਇਹ ਕਹਿੰਦੇ ਵੀ ਪਟਿਆਲੇ ਯੂਨੀਵਰਸਿਟੀ ਜਿਵੇਂ ਕਿ ਜ਼ਿਆਦਾਤਰ ਜਦੋਂ ਇਹ ਹੁੰਦਾ ਸੀਗਾ ਵੀ ਇਹ ਗੁਰਦੁਆਰੇ ਹੀ ਆਪਦਾ ਸਮਾਂ ਵਾ ਜਿਹੜਾ ਉਹ ਬਤੀਤ ਕਰਦਾ ਹੁੰਦਾ ਸੀਗਾ। ਤੇ ਬਾਕੀ ਵੀ ਇਹਦੇ ਪਿੰਡ ਦੇ ਲੋਕ ਵੀ ਕਹਿੰਦੇ ਸੀਗੇ ਮੱਲਣ ਵਾਲੇ ਦੇ ਵੀ ਜਿਵੇਂ ਕਿ ਸਾਡੇ ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਦੇ, ਜਿਵੇਂ ਕਿ ਮੁਹੰਮਦ ਸਦੀਕ ਹੋ ਗਿਆ, ਮਾਨ ਮਰਾੜਾਂ ਵਾਲਾ ਹੋ ਗਿਆ, ਵੀ ਉਹਦੇ ਗਾਣੇ ਆ ਵੀ ਵੱਜਦੇ ਸੁਣਦੇ ਹੁੰਦੇ ਸੀਗੇ ਅਸੀਂ ਡਿੱਕਾਂ 'ਤੇ। ਵੀ ਅਸੀਂ ਕਹਿੰਦੇ ਹੁੰਦੇ ਸੀਗੇ ਵੀ ਸਾਡੇ ਪਿੰਡ ਦਾ ਵੀ ਕੋਈ ਬੰਦਾ ਗਾਉਣ ਵਾਲਾ ਹੋਵੇ, ਵੀ ਸਾਡੇ ਪਿੰਡ ਦਾ ਵੀ ਕੋਈ ਨਾਂ ਬੋਲੇ। ਤਾਂ ਫਿਰ ਹੁਣ ਇਹ ਵੀ ਅਕਸਰ ਬਈ ਆਪਦੇ ਗਾਣਿਆਂ ਦੇ ਵਿੱਚ ਵੀ ਨਾਂ ਬੋਲਦਾ ਵਾ ਮੱਲਣ ਵਾਲ ਦਾ। ਤੇ ਜਿਵੇਂ ਇੱਕ ਇਹਦਾ ਪਿੱਛੇ ਜਿਹੇ ਗਾਣਾ ਆਇਆ ਸੀਗਾ ਵੀ ਐਵਰੇਜ ਦੇਖ ਕੇ ਨੀ ਖਰੀਦਦੇ ਗੱਡੀਆਂ, ਤੇ ਵੀ ਉਹਦੇ 'ਚ ਇਹਨੇ ਆਪਦੇ ਪਿੰਡ ਦਾ ਜਿਵੇਂ ਕਿ ਨਾਂ ਲਿਆ ਵਾ। ਤੇ ਬਾਕੀ ਇਹਦਾ ਇੱਕ ਵੀ ਮੈਨੂੰ ਬੜਾ ਵਧੀਆ ਗਾਣਾ ਲੱਗਿਆ ਸੀਗਾ ਵੀ ਊੜੇ ਆੜੇ ਦੇ 35 ਅੱਖਰਾਂ ਤੇ ਹਰੇਕ ਅੱਖਰ ਤੇ ਇਹਨੇ ਲਾਈਨ ਲਿਖੀ ਹੋਈ ਸੀ ਗਾਣਾ, ਵੀ ਉਹ ਗਾਣਾ ਬੜਾ ਵਧੀਆ ਸੀਗਾ। ਤੇ ਬਾਕੀ ਵੀ ਸਾਡਾ ਆਹ ਗਾਣਾ ਤਾਂ ਅਕਸਰ ਚੱਲਦਾ ਹੀ ਹੁੰਦਾ ਵਾ, ਸਾਡੀ ਹੋ ਜੇਂਗੀ ਮੁਰੀਦ ਸਾਡਾ ਔਰਾ ਦੇਖ ਕੇ। ਤੇ ਇੱਕ ਇਹਦਾ ਗਾਣਾ ਇਹ ਆ ਵੀ ਮਾਹੌਲ ਇੱਕ ਨੰਬਰ ਤੇ ਹੁੰਦਾ ਜੱਟੀਏ, ਮਾਹੌਲ ਪੂਰਾ ਜਨਤਾ ਦਾ, ਵੀ ਮਾਹੌਲ ਪੂਰਾ ਜਨਤਾ ਦਾ ਹੁੰਦਾ ਇੱਕ ਨੰਬਰ ਤੇ ਜੱਟੀਏ। ਤੇ ਬਾਕੀ ਇੱਕ ਵੀ ਡੈਫੀਨੇਸ਼ਨ ਗਾਣਾ ਵਾ ਵੀ ਜੱਟਾਂ ਦੀ ਡੈਫੀਨੇਸ਼ਨ। ਤੇ ਬਾਕੀ ਵੀ ਇੱਕ ਪਿੱਛੇ ਜਿਹੇ ਇਹਦੀ EP ਵੀ ਆਈ ਸੀਗੀ, ਵੀ ਉਹ ਵੀ ਕਾਫੀ ਆ ਜਿਵੇਂ ਕਿ ਚੱਲੀ ਸੀਗੀ। ਤੇ ਬਾਕੀ ਕਈ ਲੋਕ ਆ ਵੀ ਇਹਨੂੰ ਕੰਪੇਅਰ ਕਰਦੇ ਆ ਵੀ ਅਰਜਨ ਢਿੱਲੋਂ ਦੇ ਨਾਲ, ਵੀ ਅਰਜਨ ਢਿੱਲੋਂ ਵਰਗੀ ਇਹਦੀ ਲੁੱਕ ਆ ਤੇ ਬਾਕੀ ਵੀ ਉਵੇਂ ਹੀ ਇਹਦਾ ਗਾਉਣ ਦਾ ਅੰਦਾਜ਼ ਆ, ਤਾਂ ਕਰਕੇ ਇਹਨੂੰ ਕਈ ਵਾਰ ਅਰਜਨ ਢਿੱਲੋਂ ਦਾ ਵੀ ਛੋਟਾ ਭਾਈ ਆ ਜਿਹੜਾ ਉਹ ਕਹਿ ਦਿੰਦੇ ਆ। ਤੇ ਬਾਕੀ ਇਹਦਾ ਸਟਾਈਲ ਵੀ ਇੱਕ ਹੱਥ ਤੇ ਆ ਵੀ ਦਸਤਾਨਾ ਪਾ ਕੇ ਰੱਖਦਾ ਵਾ, ਵੀ ਇਹ ਕਹਿੰਦਾ ਵਾ ਵੀ ਇੱਕ ਵੀਡੀਓ ਦੇ ਵਿੱਚ ਵੀ ਮੈਂ ਜਿਵੇਂ ਉਹ ਦਸਤਾਨਾ ਪਾਇਆ ਸੀਗਾ ਇੱਕ ਹੱਥ ਦੇ ਵਿੱਚ, ਤੇ ਫੇਰ ਬਸ ਉਹ ਮੇਰਾ ਹੁਣ ਸਟਾਈਲ ਹੀ ਬਣ ਗਿਆ। ਹੁਣ ਜ਼ਿਆਦਾਤਰ ਵੀ ਇਹ ਦੇਖੋ ਤਾਂ ਇਹਦੇ ਇੱਕ ਹੱਥ 'ਚ ਆ ਜਿਹੜਾ ਉਹ ਦਸਤਾਨਾ ਪਾਇਆ ਹੁੰਦਾ ਵਾ। ਤੇ ਬਾਕੀ ਇਹ ਸੀਗੀ ਆਪਣੀ ਵੀਡੀਓ, ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਆਈਂ ਫੇਰ ਕਿਸੇ ਹੋਰ ਸਿੰਗਰ ਤੇ ਗੱਲਬਾਤ ਕਰਾਂਗੇ। ਧੰਨਵਾਦ।